ਆ ਗਏ ਹੋਣਗੇ ਹਨਾ ਉਹ?
ਹਾਂ, ਇੱਕ ਉਹ ਵੇ ਥੱਲੇ ਬੜੀ ਉਹਨਾਂ ਨੇ।
ਜਾਣਕਾਰੀ।
ਇਹ ਜੀ ਆਪਣੇ ਜਿਹੜੇ ਆਪਣੇ ਗਾਂਹ ਰਿਸ਼ਤੇਦਾਰੀ ਆ, ਇਹ ਇਹ ਆ ਰਹੇ ਸੀ ਇੱਧਰੋਂ ਆਪਣੇ ਹੀ ਆਪਦੀ ਸਾਈਡ ਆ ਰਹੇ ਸੀਗੇ। ਜਿਹੜਾ ਇਹ ਟਰਾਲਾ, ਜਿਹੜਾ ਘੋੜਾ ਟਰਾਲਾ, ਇਹ ਰੋਂਗ ਸਾਈਡ ਆ ਕੇ ਇਹਨਾਂ ਦੇ ਵਿੱਚ ਮਾਰੀ ਆ। ਇਹ ਨਾ ਹੁਣ ਤੁਹਾਡੇ ਸਾਹਮਣੇ ਆ ਵੀ ਇਹਨਾਂ ਦਾ ਕਸੂਰ ਕੋਈ ਹੈ ਹੀ ਨਹੀਂਗਾ, ਇਹ ਤਾਂ ਆਪਦੀ ਸਾਈਡ ਆ ਰਹੇ ਸੀਗੇ।
ਕਿੰਨੇ ਜਿਹੜੇ ਇਹ 'ਚ ਸਵਾਰ ਸੀ ਬੰਦੇ?
ਇਹਦੇ ਵਿੱਚ ਸੀਗੇ ਆਪਣੇ ਤਿੰਨ, ਦੋ ਤਿੰਨ ਬੰਦੇ ਸੀਗੇ ਸਵਾਰ। ਇੱਕ ਵਿੱਚੋਂ ਬਹੁਤ ਗੰਭੀਰ ਜ਼ਖਮੀ ਹੋ ਗਿਆ, ਉਹ ਸੀਰੀਅਸ ਆ, ਤੇ ਇੱਕ ਦੇ ਬੰਦੇ ਦੀਆਂ ਲੱਤਾਂ ਲੱਤਾਂ ਦਾ ਐਕਸਰੇ ਰਿਪੋਰਟ 'ਚ ਪਤਾ ਲੱਗੂਗਾ ਜੀ।
ਹੂੰ ਹੂੰ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ?
ਇਹ ਇੱਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ, ਆ ਜਿਹੜਾ ਆਪਣੀ ਕੀ ਵੱਜਦੀ ਆ ਬਾਬਿਆਂ ਦੀ ਜਿਹੜੀ ਉਹ, ਹਾਂ ਹਾਂ ਹਾਂ, ਉੱਧਰੋਂ ਆ ਰਹੇ ਸੀ ਇਹ।
ਕੋਟੀ ਸਿੰਘ, ਬਾਬਾ ਦਾਮੂ ਸ਼ਾਹ। ਹੂੰ
ਤੇ ਇਹ ਮਹੰਤ ਆਪਣੇ ਜਿਹੜੇ ਹੁੰਦੇ ਆ ਆਪਣੇ ਜਿਹੜੇ ਕਹਿ ਦਿੰਦੇ ਆ ਵਧਾਈਆਂ ਵਧੂਈਆਂ ਲੈਂਦੇ ਆ, ਇਹ ਆਪਣੀ ਲਿਹਾਜ਼ ਆ ਗਾਂਹ ਦੀ ਗਾਂਹ।
ਜੀ। ਹੂੰ
ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਬਾ ਜੀ ਇੱਥੇ ਆਪਣਾ ਐਕਸੀਡੈਂਟ ਹੋ ਗਿਆ, ਅਸੀਂ ਆ ਗਏ ਆ। ਤੇ ਕਸੂਰ ਸਾਰਾ ਇਹ ਆਪਣੀ ਗੱਡੀ ਵਾਲੀ ਦਾ ਹੀ, ਉਹ ਦਾਖਲ ਪਏ ਆ।
ਟਰਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਟਰਾਲਾ ਇੱਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ, ਚੌਂਕ ਚੋਂ ਆ ਰਿਹਾ ਸੀ, ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਹਰੇ ਖੜੀ ਸੀਗੀ, ਪਰ ਹੁਣ ਦਿਖਦਾ ਤਾਂ ਸਾਰਾ ਕਸੂਰ ਇਹਦਾ ਹੀ ਆ, ਟਰਾਲੇ ਵਾਲੇ ਦਾ ਹੀ।
ਹੂੰ ਹੂੰ ਤੇ
ਇਹੀ ਆ ਵੀ ਆਪਣੀ ਇਹਦੇ ਕਾਗਜ਼ ਵੀ ਚੈੱਕ ਚੁੱਕ ਮਤਲਬ ਪੂਰੇ ਨਹੀਂ ਹੋਣੇ ਇਹਨਾਂ ਦੇ ਇਹਨਾਂ ਦੇ ਅਸੀਂ ਆਨਲਾਈਨ ਚੈੱਕ ਨੰਬਰ ਪਾ ਕੇ ਵੇਖਿਆ, ਇਹਦਾ ਇੰਸ਼ੋਰੈਂਸ ਯਾਨੀ ਕਿ ਹੈ ਨਹੀਂ ਗਾ।
ਹਾਦਸਾ ਕੀ ਮੰਨਦੇ ਹੋ, ਧੁੰਦ ਕਾਰਨ ਹੀ ਜ਼ਿਆਦਾ ਜਿਹੜਾ ਹੈਗਾ ਹੋਇਆ?
ਧੁੰਦ ਕਾਰਨ ਤਾਂ ਆਪਾਂ ਕਹਿ ਸਕਦੇ ਹਾਂ, ਪਰ ਧੁੰਦ ਦੇ ਕਾਰਨ ਇਹ ਬੰਦੇ ਨੂੰ ਵੀ ਇਹ ਚਾਹੀਦਾ ਵੀ ਬੰਦਾ ਹੌਲੀ ਜਾਵੇ, ਹੈ ਨਾ। ਥੋੜ੍ਹੇ ਟਾਈਮ ਪਹਿਲਾਂ ਬਾਅਦ ਹੀ ਦੂਜਾ ਐਕਸੀਡੈਂਟ ਹੋ ਗਿਆ। ਬੰਦੇ ਨੂੰ ਆਪ ਵੀ ਚਾਹੀਦਾ ਧੁੰਦ ਦੇ ਵਿੱਚ ਬਈ ਕੋਈ ਆਪਦਾ ਸੇਫਟੀ ਰੱਖੇ, ਕੋਈ ਲਾਈਟਾਂ ਲੂਟਾਂ ਕੋਈ ਦੇਣ ਦੀਂਦੀਆਂ ਨੇ ਇਹਨਾਂ ਦੇ ਪੀਲੀਆਂ ਲੱਗੀਆਂ, ਬੰਦੇ ਨੂੰ ਆਪਦੀ ਸੇਫਟੀ ਆਪ ਹੀ ਕਰਨੀ ਚਾਹੀਦੀ ਆ। ਤੇਜ਼ ਬਹੁਤ ਆ ਰਿਹਾ ਸੀਗਾ ਦੱਸਦੇ ਆ।
ਅਸੀਂ ਬਾਬਿਆਂ ਨਾਲ ਗੱਡੀ ਚਲਾਉਂਦੇ ਮਹੰਤਾਂ ਨਾਲ ਜੀ।
ਤੇ ਅੱਜ ਕੀ ਹੋਇਆ ਤੁਹਾਡੇ ਨਾਲ?
ਉਹਨਾਂ ਦੀ ਗੱਡੀ ਦਾ ਇੰਸੀਡੈਂਟ ਹੋ ਗਿਆ ਜੀ ਆਪਣੇ ਲੁਹਾਰਾ ਚੌਂਕ ਦੇ ਵਿੱਚ ਹੀ।
ਤੁਸੀਂ ਚਲਾ ਰਹੇ ਸੀ?
ਹਾਂ, ਅਸੀਂ ਚਲਾ ਰਹੇ ਸੀਗੇ ਜੀ।
ਕਿਵੇਂ ਹੋਇਆ, ਕਿਵੇਂ ਇਹ?
ਇਹ ਉਹ ਆਉਂਦੇ ਸੀ ਆਪਣੇ ਮੋਗਾ ਸਾਈਡ ਤੋਂ, ਅਸੀਂ ਆ ਰਹੇ ਸੀ ਆਪਣੇ ਆਹੀ ਕੀ ਉਹ ਕੋਟ ਈਸੇ ਖਾਨ ਵੱਲੋਂ ਆ ਰਹੇ ਸੀਗੇ। ਥੋੜ੍ਹੀ ਬਾਬੇ ਦੀ ਜਗ੍ਹਾ ਤੋਂ ਨਾ ਆ ਕੇ ਅਤੇ ਉਹ ਜਿਹੜਾ ਘੋੜੇ ਵਾਲਾ ਸੀ, ਉਹ ਗੱਡੀ ਉੱਤੋਂ ਦੀ ਕਰਕੇ ਅਤੇ ਸਾਡੀ ਗੱਡੀ 'ਚ ਗੱਡੀ ਮਾਰੀ ਉਹਨੇ ਰੋਂਗ ਸਾਈਡ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਨਾਲ?
ਸਾਡੀ ਗੱਡੀ ਸਾਰੀ ਟੁੱਟ ਭੱਜ ਗਈ ਆ, ਕੱਖ ਦੀ ਨਹੀਂ ਰਹੀ ਹੈਗੀ।
ਤੇ ਤੁਹਾਡੇ ਨਾਲ ਕਿੰਨੇ ਜਣੇ ਸੀਗੇ?
ਹਾਂ, ਸਾਡੇ ਨਾਲ ਇੱਕ ਬਾਬਾ ਜੀ ਪਏ ਨੇ ਉੱਧਰ, ਉਹਨਾਂ ਦਾ ਪੱਟ ਟੁੱਟ ਗਿਆ।
ਅੱਛਾ ਜੀ।
ਮੇਰੇ ਸਿਰ 'ਚ ਵੱਜੀ, ਛੇ ਸੱਤ ਟਾਂਕੇ ਲੱਗੇ ਜੀ।
ਤੇ ਹੋਰ ਵੀ ਸੀ ਗੱਡੀ 'ਚ?
ਨਹੀਂ, ਹੋਰ ਕੋਈ ਨਹੀਂ ਸੀ।
ਅੱਛਾ, ਤੁਸੀਂ ਦੋ ਜਣੇ ਸੀ?
ਦੋ ਜਾਣੇ ਸੀ। ਹਾਂ, ਮੈਂ ਹੀ ਡਰਾਈਵਰ ਹਾਂ ਜੀ, ਮੇਰੇ ਬੱਚੇ।
ਨਹੀਂ, ਦੂਸਰਾ ਘੋੜੇ ਵਾਲਾ?
ਹਾਂ, ਉਹ ਬਾਬਾ ਜੀ ਉਹ ਤਾਂ ਮੈਨੂੰ ਲੱਗਦਾ ਭੱਜ ਗਿਆ ਜੀ, ਗੱਡੀ 'ਚ ਹੈ ਨਹੀਂ ਸੀਗਾ।
ਤੇ ਟਰਾਲਾ?
ਜਦੋਂ ਅਸੀਂ ਆ ਕੇ ਮੁੰਡਿਆਂ ਮੰਡਿਆਂ ਨੇ ਸਾਨੂੰ ਕੱਢਿਆ ਆ ਕੇ, ਸਾਰੇ ਜਨਤਾ ਰੁਕ ਗਈ ਹੈ ਜਦੋਂ ਗੱਡੀ ਦੇਖੀ ਉਹਨਾਂ ਬਾਬਿਆਂ ਦੀ ਵੱਜ ਗਈ ਅਤੇ ਸਾਨੂੰ ਉਹਨਾਂ ਨੇ ਕੱਢਿਆ ਅਤੇ ਉਹ ਤਾਂ ਭੱਜ ਗਿਆ। ਉਹਨਾਂ ਦੀ ਗੱਡੀ ਦੀ ਜਿਵੇਂ ਲਾ ਲਾ ਵੀ ਟਰੱਕ ਦੀ ਵੀਡੀਓ ਹੈਗੀ ਆਪਣੇ ਕੋਲ।
ਤੁਹਾਡੇ ਟਾਂਕੇ ਲੱਗੇ?
ਹਾਂਜੀ, ਛੇ ਸੱਤ।
ਕਿੰਨੇ ਟਾਂਕੇ ਲੱਗੇ?
ਕਿਵੇਂ ਹੋਇਆ ਐਕਸੀਡੈਂਟ ਤੁਹਾਡਾ?
ਅਸੀਂ ਜੀ ਆਪਣਾ ਕੀ ਕਹਿੰਦੇ ਜੀਰੇ ਤੋਂ ਆ ਰਹੇ ਸੀਗੇ। ਅਸੀਂ ਆਪਣੀ ਰਿਸ਼ਤੇਦਾਰੀ ਵਿੱਚ ਗਏ ਸੀਗੇ ਆਪਣੇ ਮਹੰਤਾਂ ਦੇ, ਅਤੇ ਅਸੀਂ ਉੱਥੇ ਕੋਈ ਕੰਮ ਗਏ ਸੀ। ਉੱਥੋਂ ਅਸੀਂ ਵਾਪਸੀ ਆ ਰਹੇ ਸੀਗੇ ਅਤੇ ਜਦੋਂ ਅਸੀਂ ਲੁਹਾਰੇ ਤੋਂ ਬਾਬੇ ਦੀ ਦਰਗਾਹ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਹੈਗੇ, ਵਧੀਆ ਵਧੀਆ ਮੱਥਾ ਟੇਕ ਕੇ ਨਿਕਲੇ ਹਾਂ ਜੀ, ਇੱਧਰੋਂ ਟਰੱਕ ਬਹੁਤ ਤੇਜ਼ ਜਾ ਰਿਹਾ ਸੀ ਅਤੇ ਜਦੋਂ ਸਾਡੇ ਉੱਤੇ ਹੀ ਟਰੱਕ ਚੜ੍ਹ ਗਿਆ, ਸਾਨੂੰ ਕੁਛ ਨਹੀਂ ਪਤਾ ਲੱਗਾ ਉਹ ਤੋਂ ਬਾਅਦ।
ਧੁੰਦ ਕਿੰਨੀ ਕੁ ਸੀ ਉਸ ਵੇਲੇ?
ਧੁੰਦ ਸਾਢੇ ਕੁ ਨੌ ਵਜੇ ਦਾ ਟਾਈਮ ਸੀ, ਧੁੰਦ ਵੀ ਸੀਗੀ, ਧੁੰਦ ਵੀ ਸੀਗੀ ਵਾਹਵਾ, ਅਤੇ ਭੱਠੇ ਕੋਲ ਆ ਕੇ ਸਾਨੂੰ ਨਹੀਂ ਪਤਾ ਲੱਗਾ, ਸਾਡੇ ਉੱਤੇ ਟਰੱਕ ਚੜ੍ਹਾ ਤਾ ਉਹਨੇ ਰੋਂਗ ਸਾਈਡ ਲਿਆ ਕੇ।
ਤੁਹਾਡੇ ਬਲੈਰੋ ਗੱਡੀ 'ਚ ਕਿੰਨੇ ਜਣੇ ਸੀਗੇ?
ਬਸ ਅਸੀਂ ਦੋ ਹੀ ਜਾਣੇ, ਉਹ ਮੁੰਡਾ ਇੱਕ ਡਰਾਈਵਰ ਆ ਮੇਰੇ ਨਾਲ, ਇੱਕ ਮੈਂ ਸੀ, ਅਸੀਂ ਦੋਵੇਂ ਜਾਣੇ ਆ ਗੱਡੀ ਦੇ ਵਿੱਚ ਬਲੈਰੋ 'ਚ।
ਹੁਣ ਹੁਣ ਤਬੀਅਤ ਤੁਹਾਡੀ ਕਿੱਦਾਂ ਹੁਣ?
ਤਬੀਅਤ ਜੀ ਮੇਰਾ ਇੱਕ ਤਾਂ ਪੱਟ ਟੁੱਟ ਗਿਆ ਵਾ, ਇੱਕ ਜੀ ਮੇਰਾ ਗੁੱਟ ਟੁੱਟ ਗਿਆ ਵਾ। ਤਬੀਅਤ ਮੇਰੀ ਖਰਾਬ ਹੋ ਗਈ ਆ, ਪਰ ਸਾਡੇ ਨਾਲ ਟਰੱਕ ਵਾਲੇ ਨੇ ਮਾੜਾ ਕੀਤਾ, ਚੰਗਾ ਨਹੀਂ ਕੀਤਾ ਸਾਡੇ। ਬਸ ਕੀ ਕਹਿਣਾ ਮੈਂ, ਬਸ ਠੀਕ ਆ।
ਇਹ ਸਰ ਧੁੰਦ ਜ਼ਿਆਦਾ ਹੋਣ ਕਰਕੇ ਟਰਾਲਾ ਘੋੜਾ ਕ੍ਰੋਸ ਕਰਨ ਲੱਗੇ ਸੀਗੇ, ਜਿਹੜਾ ਮੋਗਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੋਂ ਮਹਿੰਦਰਾ ਬਲੈਰੋ ਜੋ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਸੀ, ਉਹ ਉਹਦੇ 'ਚ ਟਕਰਾਉਣ ਨਾਲ ਐਕਸੀਡੈਂਟ ਹੋਇਆ।
ਥੋੜਾ ਉੱਪਰ ਕਰ ਥੋੜਾ।
ਪਿੱਛੋਂ ਦੋ ਗੱਡੀਆਂ ਆ ਰਹੀਆਂ ਸੀ, ਉਹਨਾਂ ਦੀ ਆਪਸ ਵਿੱਚ ਟੱਕਰ ਹੋ ਗਈ।
ਇਹ ਕਿੰਨੀਆਂ ਗੱਡੀਆਂ ਵੱਜੀਆਂ ਆਪਸ ਵਿੱਚ?
ਇਹ ਟੋਟਲ ਚਾਰ ਗੱਡੀਆਂ ਜੀ।
ਤੇ ਕੋਈ ਜ਼ਖਮੀ ਵੀ ਹੋਇਆ ਹੈ?
ਹਾਂਜੀ, ਇਹ ਬ- ਬਲੈਰੋ ਵਾਲੇ ਦੋ ਜ਼ਖਮੀ ਆ ਜੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਇਹ ਕਾਰਨ ਕੀ ਰਿਹਾ ਜੀ ਹਾਦਸੇ ਦਾ?
ਕਾਰਨ ਧੁੰਦ ਜ਼ਿਆਦਾ ਹੋਣ ਕਰਕੇ ਟਰ- ਘੜੋ- ਘੋੜੇ ਵਾਲੇ ਸੀ, ਇਹ ਕ੍ਰਾਸ ਕਰਨ ਲੱਗੇ ਸੀਗੇ ਤੇ ਅੱਗੋਂ ਇਹ ਗੱਡੀ ਆ ਗਈ, ਨਹੀਂ ਕੰਟਰੋਲ ਹੋਈ ਇਹਨਾਂ ਤੋਂ। ਜਿਹੜੇ ਆ
ਘੋੜੇ ਵਾਲੇ ਕਿੱਧਰਲੇ ਪਾਸੇ ਜਾ ਰਹੇ ਸੀਗੇ ਜੀ?
ਤੇ ਬਲੈਰੋ ਦੀ ਤੇ ਘੋੜੇ ਦੀ ਆਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ?
ਘੋੜੇ ਵਾਲੇ ਆ ਰਹੇ ਮੋਗਾ ਸਾਈਡ ਵੱਲੋਂ ਜੀ। ਇਹ ਬਸ ਇਹ ਜਿਹੜੇ ਡਰਾਈਵਰ ਸਾਈਡ ਦੀ ਬਾਰੇ ਨਾਲ ਟੱਕਰ ਹੋ ਕੇ ਤੇ ਇੱਧਰ ਥੱਲੇ ਉਤਰ ਗਈ ਗੱਡੀ।
ਜ਼ਖਮੀ ਦੀ ਹਾਲਤ ਕਿਵੇਂ ਹੈ ਜੀ?
ਜ਼ਖਮੀਆਂ ਦੀ ਇੱਕ ਤਾਂ ਥੋੜਾ ਲੱਤ ਵਗੈਰਾ ਦਾ ਫ੍ਰੈਕਚਰ ਜੋ ਸੁਣਿਆ ਵਾ, ਤੇ ਉਹ ਉਹਨਾਂ ਨੂੰ ਹਸਪਤਾਲ ਪਹੁੰਚਾਤਾ ਸੀਗਾ, ਤੇ ਇੱਕ ਦੀ ਥੋੜਾ ਕਹਿੰਦੇ ਸੀਰੀਅਸ ਆ ਲੱਤ, ਵ- ਜ਼ਖਮੀ, ਲੱਤ ਵਗੈਰਾ ਟੁੱਟੀ ਆ ਤੇ ਸੱਟਾਂ ਤਾਂ ਦੋਵਾਂ ਨੂੰ ਆ, ਬਾਕੀ ਵੇਖੋ।
ਇਹ ਜੀ ਆ ਗੱਡੀ ਨਾਲ ਜਾਣੀ ਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਰਨ, ਮੂਹਰੇ ਇੰਡੀਕੇਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ, ਇਹ ਲੱਗਾ ਸੀਗਾ ਪਾਸ ਕਰਨ। ਜਦੋਂ ਪਾਸ ਕਰਨ ਲੱਗਾ ਤੇ ਮੂਹਰੇ ਬਲੈਰੋ ਗੱਡੀ ਆਉਂਦੀ ਸੀ ਮਹੰਤਾਂ ਦੀ, ਤੇ ਪਹਿਲਾਂ ਗੱਡੀ ਇਹ ਵੱਜੀ, ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ, ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ 'ਚ ਹੀ ਵੱਜੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਤੇ ਕਿੰਨੇ ਵਜੇ ਦੀ ਘਟਨਾ?
ਇਹ ਨੌ ਵਜੇ ਦੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਜੀ ਸਾਰੀਆਂ ਗੱਡੀਆਂ ਦਾ ਹੀ ਲੱਖ ਲੱਖ ਤੋਂ ਤਾਂ ਹੀ ਆ।
ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇੱਕ ਮੁੰਡਾ ਜ਼ਖਮੀ ਹੋਇਆ ਜੀ, ਉਹਦੇ ਲੱਤਾਂ ਤੇ ਜਾਣੀ ਕਿ ਵੀ ਸੱਟਾਂ ਜ਼ਿਆਦੇ ਵੱਜੀਆਂ ਹੋਈਆਂ।
ਕਿਹੜੀ ਗੱਡੀ ਵਾਲੇ ਸੀਗੇ?
ਬਲੈਰੋ ਵਾਲੇ ਜੀ, ਬਲੈਰੋ ਵਾਲਿਆਂ ਦੇ ਜ਼ਿਆਦੇ ਵੱਜੀਆਂ, ਮਹੰਤ ਲੋਕ ਸੀਗੇ।